ਤੇ ਬਾਬਾ ਜੀ ਦੀ ਉਮਰ ਹੈਗੀ ਹੈ 84 ਸਾਲ।
ਓਏ ਪੈਸੇ ਦੇ ਨਹੀਂ ਨਹੀਂ।
ਜ਼ਿੰਦਗੀ ਦਾ ਸਬਕ ਨਹੀਂ, ਜ਼ਿੰਦਗੀ ਦਾ ਸਬਕ ਦੇ ਰਹੇ ਨਾਲ। ਨਹੀਂ ਬਾਬਾ ਜੀ, ਨਾ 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 ਬਾਬਾ ਜੀ ਨਹੀਂ, ਤੁਹਾਡੇ ਤੋਂ ਕੁਝ ਨਹੀਂ ਲੈਣਾ। ਨਹੀਂ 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 ਨਾ ਬਾਬਾ ਜੀ ਨਾ, ਰਹਿਣ ਦੋ, ਨਾ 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 ਨਾ।
ਹਾਏ ਨਾਨਾ ਏਦਾਂ ਕਰਦਾ ਹੁੰਦਾ ਸੀ।
ਹੁਣ ਕਹਿ ਦੇ ਗੁੱਡ ਮਾਰਨਿੰਗ ਸਾਰਿਆਂ ਨੂੰ, ਕਹ ਗੁੱਡ ਮਾਰਨਿੰਗ ਜੀ। ਬੋਲਦੇ ਬੋਲਦੇ।
ਜਾਂਦੇ ਸੀ ਨਾ, ਉਲਟੀ ਮਾਰ ਹੀ ਦਿੰਦੀ ਆ। ਜਦੋਂ ਇਹਨੂੰ ਏਦਾਂ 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 ਘੁਮਾਓ ਨਾ, ਕਦੇ ਐ ਕਰਕੇ ਏਦਾਂ ਕਰਕੇ, ਫਿਰ ਉਲਟੀ ਮਾਰ ਹੀ ਦਿੰਦਾ ਹੁੰਦਾ।
ਹਾਂ।
ਮੇਰਾ ਬੱਚਾ, ਇਹ ਭੋਲਾ ਭੋਲਾ ਬੱਚਾ ਸਾਡਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੀਂ ਸਵੇਰ ਦੇ ਵਿੱਚ ਤੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਪਹੁੰਚੇ ਹਾਂ ਪਿੰਡ ਮਾਜਰੀ, ਜਿਹੜਾ ਗੜਸ਼ੰਕਰ ਤੋਂ ਅੱਗੇ ਆ ਤੇ ਬਲਾਚੌਰ ਤੋਂ 7-8 ਕਿਲੋਮੀਟਰ ਪਿੱਛੇ ਆ। ਤੇ ਆਪਾਂ ਸਟੇ ਕੀਤਾ ਸੀ ਇਸ ਗੁਰਦੁਆਰੇ ਦੇ ਵਿੱਚ ਰਾਤੀ, ਬੜਾ ਵਧੀਆ ਸਟੇ ਸੀਗਾ। ਤੇ ਇਸ ਤੋਂ ਬਾਅਦ ਹੁਣ 7:30 ਹੋਏ ਨੇ ਸਵੇਰ ਦੇ, 8 ਕੁ ਵਜੇ 8:30 ਵਜੇ ਤੱਕ ਆਪਾਂ ਬ੍ਰੇਕਫਾਸਟ ਕਰਕੇ ਇੱਥੇ ਲੰਗਰ ਪਾਣੀ ਛਕ ਕੇ ਅੱਗੇ ਰਵਾਨਾ ਹੋ ਜਾਣਾ। ਤੇ ਖਾਸ ਗੱਲ ਇਹ ਹੈ ਗੁਰਦੁਆਰਾ ਸਾਹਿਬ ਦੀ, ਇੱਥੇ ਸੋਲਰ ਸਿਸਟਮ ਲੱਗਿਆ ਹੋਇਆ। ਦੇਖੋ, ਸੋਲਰ ਸਿਸਟਮ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਸਾਰੀ ਬਿਜਲੀ ਜਿਹੜੀ ਹੈ ਗੁਰਦੁਆਰਾ ਸਾਹਿਬ ਨੂੰ ਇੱਥੋਂ ਦੀ ਸਪਲਾਈ ਹੁੰਦੀ ਹੈ। ਜਦੋਂ ਧੁੱਪ ਨਿਕਲਦੀ ਹੈ ਤਾਂ ਇਹ ਬਿਜਲੀ ਸਟੋਰ ਹੋ ਜਾਂਦੀ ਹੈ ਇਹਦੇ 'ਚ। ਤੇ ਆਹ ਪਿੰਡ ਮਾਜਰੀ ਹੈ ਤੇ ਆ ਕਿਉਂਕਿ ਦੁਆਬੇ ਦਾ ਪਿੰਡ ਆ ਤੇ ਕੋਠੀਆਂ ਬਣੀਆਂ ਹੋਈਆਂ ਵੱਡੀਆਂ ਵੱਡੀਆਂ, ਹੁਣ ਧੁੰਦ ਕਰਕੇ ਦਿਖੀ ਨਹੀਂ, ਉਹ ਸਾਹਮਣੇ ਕੋਠੀ ਹੈ। ਇਹ ਇੱਥੇ ਬੰਦਾ ਜਿਹੜਾ ਸੀ ਉਹਦੇ ਨਾਲ ਗੱਲ ਹੋਈ ਸੀ, ਕਹਿੰਦੇ ਉਹ ਇੱਕ ਬੰਦਾ ਹੀ ਰਹਿੰਦਾ ਇਹਦੇ 'ਚ, ਬਾਹਰ ਹੀ ਗਿਆ ਹੋਇਆ ਬੰਦਾ, ਬਾਕੀ ਵੀ ਅੱਧਾ ਪਿੰਡ ਤਾਂ ਬਾਹਰ ਹੀ ਗਿਆ ਹੋਇਆ। ਤੇ ਬਾਹਰੋਂ ਦੀ ਜਿਹੜੀ ਸਪੋਰਟ ਮਿਲਦੀ ਹੈ ਗੁਰਦੁਆਰਾ ਸਾਹਿਬ ਨੂੰ, ਜਿਹਦੇ ਕਰਕੇ ਬੜਾ ਸੋਹਣਾ ਗੁਰਦੁਆਰਾ ਸਾਹਿਬ ਇੱਥੇ ਬਣਿਆ ਹੋਇਆ ਹੈ। ਚਲੋ ਰੋਜੀ ਰੋਟੀ ਵਾਸਤੇ ਬਾਹਰ ਜਾਣਾ ਪੈਂਦਾ ਆ, ਪਰ ਦੁਆਬੇ ਵਾਲੇ ਮਸ਼ਹੂਰ ਆ ਕਿ ਬਾਹਰ ਜਾਂਦੇ ਨੇ ਜ਼ਿਆਦਾ। ਪਰ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇੱਕ ਹੋਰ ਖਾਸ ਗੱਲ ਇੱਥੇ ਹੈ ਕਿ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੋਂ ਸਿੱਧੀ ਗੁਰਬਾਣੀ ਸਵੇਰੇ 4 ਵਜੇ ਸ਼ੁਰੂ ਹੋ ਗਈ ਅਤੇ ਹੁਣ ਤੱਕ ਚੱਲਦੀ ਹੋ ਰਹੀ, ਚੱਲ ਰਹੀ ਹੈ ਮਤਲਬ ਹੁਣ ਤੱਕ। ਅਤੇ ਗੁਰਦੁਆਰਾ ਸਾਹਿਬ ਦੀ ਤਾਂ ਜਿਹੜੀ ਗੁਰਬਾਣੀ ਹੈ, ਪਾਠ ਪੂਜਾ ਚੱਲਦਾ ਹੀ ਪਿਆ ਸੀਗਾ, ਨਾਲ ਹਰਿਮੰਦਰ ਸਾਹਿਬ ਦਾ ਵੀ ਆਹ ਹਜੇ ਵੀ ਜਿਹੜੀ ਗੁਰਬਾਣੀ ਤੁਸੀਂ ਸੁਣ ਰਹੇ ਹੋ, ਇਹ ਹਰਿਮੰਦਰ ਸਾਹਿਬ ਤੋਂ ਲਾਈਵ ਚੱਲ ਰਹੀ ਹੈ, ਸਪੀਕਰ ਲੱਗੇ ਹੋਏ ਨੇ। ਇਹ ਸਾਰੇ ਹੀ NRI ਵੀਰਾਂ ਦਾ ਕੰਮ ਹੈ ਅਤੇ ਉਹਨਾਂ ਦੀ ਸਪੋਰਟ ਹੈ, ਨਾਲੇ ਪਿੰਡ ਵਾਲਿਆਂ ਦੀ ਸਪੋਰਟ ਹੈ। ਸੋ ਚੱਲਦੇ ਹਾਂ ਆਪਾਂ ਹੁਣ, ਲੰਗਰ ਪਾਣੀ ਛਕਦੇ ਹਾਂ ਅਤੇ ਚੱਲਦੇ ਹਾਂ ਅੱਗੇ ਵੱਲ ਨੂੰ। ਬਾਕੀ ਤੁਹਾਨੂੰ ਇੱਕ ਇਹਨੂੰ ਤਾਂ ਗੁੱਡ ਮਾਰਨਿੰਗ ਕਰਾਈ ਨਹੀਂ ਤੁਹਾਨੂੰ। ਕੋਕੋ ਕੋਕੋ ਗੁੱਡ ਮਾਰਨਿੰਗ ਕਹਿ ਦੇ। ਗੁੱਡ ਮਾਰਨਿੰਗ ਸਵਾਹ ਕਹਿਣੀ ਇਹਨੇ ਦਾ ਮੂੰਹ ਇਹਦਾ ਦੱਬਿਆ ਹੋਇਆ। ਓਏ ਪੁੱਤ ਆ ਦੇਖ, ਸਹੀ ਕਰਦੀ ਇਹਨੂੰ। ਹਾਂ ਪੁੱਤ, ਹੋ ਗਿਆ ਠੀਕ ਹੁਣ? ਸਹੀ ਹੋ ਗਿਆ ਨਾ ਹੁਣ? ਹੁਣ ਕਹਿ ਦੇ ਗੁੱਡ ਮਾਰਨਿੰਗ ਸਾਰਿਆਂ ਨੂੰ, ਕਹਿ ਗੁੱਡ ਮਾਰਨਿੰਗ ਜੀ। ਬੋਲਦੇ ਬੋਲਦੇ।
ਬੋਲਦੇ। ਸੋ ਇਹ ਪਿੰਡ ਦਾ ਮਾਹੌਲ ਹੈ ਜੀ, ਧੁੰਦ ਹੀ ਧੁੰਦ ਅੱਜ ਤਾਂ। ਹਾਂ ਚਲੀਏ, ਬ੍ਰੇਕਫਾਸਟ ਕਰ ਲਿਆ ਤੂੰ ਵੀ ਨਾ? ਲੰਗਰ ਛਕ ਲਏ, ਪ੍ਰਸ਼ਾਦੇ ਛਕ ਲਏ ਆ, ਚੱਲ ਚੱਲੀਏ।
ਇਹਨੇ ਤਾਂ ਕਦੇ ਰੱਜਣਾ ਨਹੀਂ।
ਸੋ ਪ੍ਰਸ਼ਾਦੇ ਆਪਾਂ ਛਕ ਲਏ ਆ, ਲੰਗਰ ਪਾਣੀ ਹੋ ਗਿਆ ਆ। ਹੁਣ ਆਪਾਂ ਇੱਥੇ ਸਟੇ ਕੀਤਾ ਸੀਗਾ, ਬੜਾ ਵਧੀਆ ਅਰੇਂਜਮੈਂਟ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਰਾਤ ਬੜੀ ਵਧੀਆ ਸੀਗੀ। ਪਿੰਡ ਮਜਾਰੀ ਤੋਂ ਆਪਾਂ ਨਿਕਲਣ ਲੱਗੇ, ਗੁਰਦੁਆਰਾ ਸਾਹਿਬ ਆਪਾਂ ਸਟੇ ਕੀਤੀ ਸੀਗੀ। ਤੇ ਇਹ ਭਾਜੀ ਜਿਨ੍ਹਾਂ ਦਾ YouTube channel ਹੈ, Facebook 'ਤੇ ਵੀ ਭਾਜੀ ਤੁਸੀਂ,
Facebook ਤੇ ਬਲਿਹਾਰ ਕਾਲੀ,
ਤੇ YouTube
ਦੇ ਵਿੱਚ ਰੱਕੜ ਡਾਕਟਰ ਚੈਨਲ।
ਤੇ ਭਾਜੀ ਨੇ ਸਾਡੀ ਛੋਟੀ ਜਿਹੀ ਇੰਟਰਵਿਊ ਲਈ ਵੀ ਆਪਾਂ ਇੱਦਾਂ ਸਾਈਕਲਾਂ 'ਤੇ ਪੰਜਾਬ 'ਤੇ ਸਫ਼ਰ ਕਰ ਰਹੇ ਹਾਂ। ਤੇ ਬਹੁਤ ਬਹੁਤ ਧੰਨਵਾਦ ਭਾਜੀ,
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ।
ਪਿੰਡ ਮਜਾਰੀ ਦਾ ਬਹੁਤ ਬਹੁਤ ਧੰਨਵਾਦ।
ਪਿੰਡ ਮਜਾਰੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ।
ਹਾਂਜੀ, ਬਹੁਤ ਬਹੁਤ ਧੰਨਵਾਦ ਜਿੱਥੇ ਇੱਥੇ ਸਾਨੂੰ ਸਟੇ ਕਰਨ ਨੂੰ ਮਿਲੀ ਤੇ ਬੜਾ ਆਓ ਭਗਤ ਕੀਤੀ ਇਹਨਾਂ ਨੇ ਤੇ ਭਾਜੀ ਹੋਰਾਂ ਨੇ ਬੜਾ ਮਾਣ ਸਤਿਕਾਰ ਪਿਆਰ ਦਿੱਤਾ। ਚਲੀਏ
ਸਕੂਲ ਵੀ ਆ ਇੱਥੇ
ਓਕੇ,
ਆਪਾਂ ਅੱਗੇ
ਪ੍ਰਾਇਮਰੀ।
thank you ਜੀ।
ਤੇ ਚੱਲਦੇ ਹਾਂ। ਹੁਣ ਆਪਾਂ ਇੱਥੋਂ 40 ਜਾਂ 45 ਕਿਲੋਮੀਟਰ ਦੂਰ ਗੁਰਦੁਆਰਾ ਟਿੱਬੀ ਸਾਹਿਬ ਆ, ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਚਲੀਏ।
ਮੈਨੂੰ ਵੀ ਥੋੜ੍ਹੀ ਜਿਹੀ ਲਗਨ ਹੈਗੀ ਆ, ਅਸੀਂ ਵੀ ਕੋਈ ਲੱਭਦੇ ਫਿਰਦੇ ਵੀ ਦਾਤਿਆ ਉਹ ਸਾਨੂੰ ਵੀ ਕੁਛ ਠਹਿ ਠਹਿ ਇਹ ਨਹੀਂ ਤਾਂ ਮੈਂ ਬਹੁਤ ਘੁੰਮਿਆ ਦਰਬਾਰਾਂ ਤੇ ਗੁਰਦੁਆਰੇ ਹੈਂ। ਇਹ ਮੇਰੀ 87 ਸਾਲ ਦੀ ਉਮਰ ਆ। ਮੈਂ ਚਾਹ ਮੈਂ ਪੀਂਦਾ, ਮੈਂ ਬੈਂਕ ਜਾਣਾ, ਮੈਨੂੰ ਪੈਨਸ਼ਨ ਥੋੜ੍ਹੀ ਜਿਹੀ ਮਿਲਦੀ ਆ। ਠਹਿਰ ਜਾ ਤੈਨੂੰ ਮੈਂ ਹੋਰ ਕੁਛ ਨਹੀਂ।
ਇਹ ਬਾਬਾ ਜੀ ਦੀ ਉਮਰ ਹੈਗੀ ਹੈ 84 ਸਾਲ।
ਓਏ ਅੰਕ ਪੈਸੇ ਦੇ
ਉਹ ਠਹਿਰ ਪੁੱਤਾ,
ਜ਼ਿੰਦਗੀ
ਨਹੀਂ ਨਹੀਂ।
ਨਹੀਂ ਪੁੱਤਾ, ਇੱਦਾਂ
ਦਾ ਸਬਕ ਦੇ ਰਹੇ ਨਾਲ। ਨਹੀਂ ਬਾਬਾ ਜੀ, ਅਸੀਂ ਤਾਂ ਨਾ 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 ਬਾਬਾ ਜੀ ਨਹੀਂ, ਤੁਹਾਡੇ ਤਾਂ ਕੁਝ ਨਹੀਂ ਲੈਣਾ।
ਨਹੀਂ ਪੁੱਤਾ, ਉਰੇ ਆ ਪੁੱਤਾ,
ਨਹੀਂ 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 ਨਾ ਬਾਬਾ ਜੀ ਨਾ, ਰਹਿਣ ਦਿਓ, ਨਾ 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 ਨਾ, ਇਹ ਰਹਿਣ ਦਿਓ ਤੁਸੀਂ।
ਹਾਏ ਨਾਨਾ ਏਦਾਂ ਕਰਦਾ
ਲੈ ਵੀ ਫੇਰ ਜਾਓ ਬਸ ਵਾਹ। ਮੇਰੀ ਰੂਹ ਤਾਜੀ। ਇਹ ਫੱਕਰ ਆਦਮੀ ਉਹ ਜਾਣਦੇ ਮਜਾਰੀ ਰਸਤੇ ਜਿਸ ਕਾ ਇੱਕ ਦਰਬਾਰ ਹੈਗਾ ਮਸਤਾਂ ਦਾ ਜਿਹੜਾ।
ਹਾਂਜੀ ਹਾਂ, ਇਹ ਜਿਹੜੇ ਬਾਬਾ ਜੀ ਤੁਸੀਂ ਦੇਖੇ ਨੇ ਸਕਰੀਨ ਤੇ, ਇਹਨਾਂ ਦੀ ਉਮਰ 84 ਸਾਲ ਤੇ ਜ਼ਿੰਦਗੀ ਦਾ ਸਬਕ ਦੇ ਕੇ ਗਏ ਆ ਤੇ ਨਾਲੇ ਸ਼ਗਨ ਦੇ ਕੇ ਗਏ ਆ। ਤੈਨੂੰ ਕਿਹਦੀ ਯਾਦ ਆ ਗਈ ਜੋ ਤੈਨੂੰ ਸ਼ਗਨ ਫੜਾਇਆ ਤਾਂ? ਹੈਂ ਬੋਲ।
ਨਾਨਾ ਜੀ ਦੀ।
ਨਾਨਾ ਜੀ ਦੀ।
ਰੱਬੀ ਰੂਹ। ਸੋ ਪਿੰਡ ਮਜਾਰੀ ਤੋਂ ਆਪਾਂ ਤੁਰ ਪਏ। ਇੱਥੋਂ 40-45 ਕਿਲੋਮੀਟਰ ਇੱਕ ਤਾਂ ਗੁਰਦੁਆਰਾ ਟਿੱਬੀ ਸਾਹਿਬ ਆਉਂਦਾ ਜੀ, ਦੂਜਾ ਇੱਕ ਹੋਰ ਦੋਸਤ ਮਿੱਤਰ ਹੈ ਜਿਹਦੇ ਘਰ ਆਪਾਂ ਰਹਿ ਸਕਦੇ ਹਾਂ। ਦੇਖਦੇ ਕਿੱਥੇ ਸਟੇ ਕਰਦੇ ਹਾਂ। 40-45 ਕਿਲੋਮੀਟਰ ਦੇਖਦੇ ਹਾਂ ਨਿਕਲਦਾ ਕਿ ਨਹੀਂ, ਕਿਉਂਕਿ ਪਿਆਰ ਕਰਨ ਵਾਲੇ ਬਹੁਤ ਨੇ, ਬਾਰ-ਬਾਰ ਰੋਕਦੇ ਨੇ, ਬਾਰ-ਬਾਰ ਕਹਿੰਦੇ ਨੇ ਵੀ ਆ ਜਾਓ ਜੀ, ਆਹ ਛਕ ਲਓ ਜੀ, ਆਹ ਖਾ ਲਓ ਜੀ ਤੇ ਸੇਵਾ ਦੱਸੋ ਜੀ, ਜਿਹਦੇ ਕਰਕੇ ਫਿਰ ਰੁਕਣਾ ਵੀ ਪੈਂਦਾ ਉਹਨਾਂ ਕਰਕੇ। ਬਾਕੀ ਚੱਲਦੇ ਹਾਂ ਆਪਾਂ। ਹੁਣ ਥੋੜ੍ਹੀ ਦੇਰ ਪਹਿਲਾਂ ਥੋੜ੍ਹੀ ਸਪੀਡ ਬਣਾਈ ਸਾਈਕਲ ਦੀ, ਪਰ ਪਿਆਰ ਕਰਨ ਵਾਲੇ ਦੋ ਜਣੇ ਵੀਰਾਂ ਨੇ ਰੋਕਿਆ, ਰੋਕ ਕੇ ਚੈਨਲ ਸਬਸਕ੍ਰਾਈਬ ਕੀਤਾ, ਨਾਲੇ ਫੋਟੋ ਖਿੱਚੀ, ਫਿਰ ਰੁਕਣਾ ਪੈਂਦਾ। ਫਿਰ ਹੌਲੀ ਹੌਲੀ ਇੱਦਾਂ ਆਪਾਂ ਅੱਗੇ ਵੱਧਦੇ ਜਾਂਦੇ ਹਾਂ। ਘਰ ਵਾਲੀ ਮੇਰੀ ਗਾਇਬ ਜੀ ਹੋ ਗਈ ਆ, ਪਤਾ ਨਹੀਂ ਕਿੱਧਰ ਲੰਘ ਗਈ ਆ। ਉਹ ਖੜੀ, ਮੈਂ ਪਿੱਛੇ ਰਹਿ ਗਿਆ। ਹਾਂ
ਪਿੱਛੇ ਬਹਿ ਗਏ ਫਿਰ।
ਉਹ ਯਾਰ ਦੋ ਤਿੰਨ ਜਣਿਆਂ ਨੇ ਰੋਕ ਲਿਆ ਸੀ, ਫਿਰ
ਮੈਂ ਪਿੱਛੇ ਨੂੰ ਮੁੜ ਮੁੜ ਕੇ ਦੇਖਾਂ ਨਾ, ਮੈਂ ਡਿੱਗ ਜਾਂਦੀ ਹਾਂ, ਇਸ ਲਈ ਮੈਂ ਪਿੱਛੇ ਮੁੜ ਕੇ ਦੇਖ ਨਹੀਂ ਸਕਦੀ।
ਉਹ ਮੈਨੂੰ ਰੋਕ ਲਿਆ, ਫਿਰ ਕਹਿੰਦੇ ਰੁਕੋ ਭਾਜੀ ਰੁਕੋ, ਫਿਰ ਸਬਸਕ੍ਰਾਈਬ ਕੀਤਾ ਉਹਨਾਂ ਨੇ, ਨਾਲੇ ਕਹਿੰਦੇ ਵੀ ਆਪਣਾ ਦੱਸੋ ਕਿੱਥੇ ਤੋਂ ਕਿੱਥੇ ਟੂਰ ਆ, ਕੀ ਕਰਨ ਜਾ ਰਹੇ, ਕਿੱਥੇ ਜਾ ਰਹੇ ਹੋ, ਫਿਰ ਰੁਕਣਾ ਵੀ ਪੈਂਦਾ ਨਾ। ਚੱਲ ਚੱਲੀਏ।
ਕੀ ਜਾਂਦੇ ਸੀ ਨਾ, ਉਲਟੀ ਮਾਰ ਹੀ ਦਿੰਦੀ ਆ। ਜਦ ਇਹਨੂੰ ਏਦਾਂ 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 ਘੁਮਾਓ ਨਾ, ਕਦੇ ਐਂ ਕਰਕੇ ਏਦਾਂ ਕਰਕੇ, ਫਿਰ ਉਲਟੀ ਮਾਰ ਹੀ ਦਿੰਦਾ ਹੁੰਦਾ ਮੇਰਾ ਬੱਚਾ।
ਹਾਂ,
ਇਹ ਭੋਲਾ ਭੋਲਾ ਬੱਚਾ ਸਾਡਾ। ਹੈਂ ਆ ਕਿਆ ਸੀ ਜਾਣਾ ਜੱਜ ਗਏ।
ਰੋਟੀਆਂ ਖਾ ਲਈਆਂ ਨੇ ਇਹਨੇ, ਬਿਮਾਰ ਹੋ ਗਿਆ ਸੀਗਾ ਇਹ, ਸਾਡੇ ਤੋਂ ਪਹਿਲਾਂ ਰੋਟੀਆਂ ਖਾਧੀਆਂ ਨੇ ਪਹਿਲਾਂ।
ਯਾਰ ਗੁੱਗੂ ਆਏ ਕੋਕੋ ਨਾ
ਉਹ ਭਰਾਵਾ ਮੇਨ ਰੋਡ ਆ ਇਹ,
ਨਹੀਂ ਜਾਂਦੀ ਨਹੀਂ ਏਦਾਂ। ਇਹ ਤਾਂ ਬਹੁਤ ਅਕਲਮੰਦ ਆ ਇਹ। ਆ ਤਾਂ ਰੋਂਦੀ ਰੋਂਦੀ ਪੋਕੀ ਪੋਕੀ ਕਰਕੇ ਪੋਕੀ ਪੋਕੀ।
ਕਿਤੇ ਹੋਰ ਹੀ ਕਿਤੇ ਥੱਲੇ ਆ ਗਈ ਨਾ, ਖੁਰਪੇ ਨਾਲ ਇਕੱਠੀ ਕਰਨੀ ਪੈਣੀ ਹੈ। ਜਿਹੜੇ ਪਹਿਲੀ ਵਾਰ ਦੇਖ ਰਹੇ ਨੇ ਵੀਡੀਓ ਵੀਰੋ, ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਦੱਬ ਕੇ। ਪੰਜਾਬੀ ਹੋ, ਪੰਜਾਬੀਅਤ ਨੂੰ ਸਪੋਰਟ ਕਰੋ।
ਐਂ ਕਰਦੇ ਆ। ਰੂਪਨਗਰ ਤੋਂ, ਚੰਡੀਗੜ੍ਹ ਤਾਂ ਇੱਥੇ ਕਿਤੇ ਹੈ ਨਹੀਂ, ਰੂਪਨਗਰ ਤੋਂ ਐਸਐਸ ਨਗਰ ਜਾਣਾ ਹੀ ਆ। ਰੂਪਨਗਰ ਤੋਂ ਬਾਅਦ ਨਾ ਆਪਾਂ ਇੱਧਰ ਜਾਂਦੇ ਆ, ਉਹਦੇ ਤੋਂ ਰਵਿੰਦਰ ਕੋਲੇ।
ਮੋਹਾਲੀ ਹੈ ਇਹ,
ਹਾਂ, ਮੋਹਾਲੀ ਰਵਿੰਦਰ ਕੋਲੇ। ਰਵਿੰਦਰ ਤੋਂ ਬਾਅਦ ਆ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਬਾਅਦ ਆ ਪਟਿਆਲਾ।
ਇਹ 'ਚ ਬੜੇ ਸੋਹਣੇ ਸੋਹਣੇ ਪਿੰਡ ਨੇ।
ਹਾਂ।
ਚਲੋ ਜੀ ਮਿੱਤਰੋ, ਠੀਕ ਨਹੀਂ ਲੱਗਦੀ ਨਾ? ਹੈਂ, ਭੱਜ ਤਾਂ ਰਹੀ ਆ, ਠੀਕ ਨਹੀਂ ਲੱਗਦੀ ਨਾ? ਹੈਂ, ਭੱਜ ਤਾਂ ਰਹੀ ਆ। ਆਪਾਂ ਬਲਾਚੌਰ ਬਾਈਪਾਸ ਪਹੁੰਚ ਗਏ ਆ, ਅੱਗੇ ਚੰਡੀਗੜ੍ਹ ਆ ਤੇ ਰੂਪਨਗਰ ਆ। ਚਲੋ ਚੱਲੀਏ ਅੱਗੇ।